ਹਾਲੇਲੂਇਆ, ਹਾਲੇਲੂਇਆ। ਮੇਰੇ ਪਿਆਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਸਮੇਂ ਦੇ ਲਈ, ਅੱਜ ਦੇ ਦਿਨ ਦੇ ਲਈ। ਮੇਰੇ ਮਹਾਨ ਪਿਤਾ, ਸਾਨੂੰ ਅੱਜ ਦਾ ਦਿਨ ਦਿਖਾਇਆ ਮੇਰੇ ਖੁਦਾ ਬਾਪ, ਤੇਰਾ ਧੰਨਵਾਦ। ਮੇਰੇ ਮਹਾਨ ਪਿਤਾ ਖੁਦਾਵੰਦ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ। ਮੇਰੇ ਮਹਾਨ ਪਰਮੇਸ਼ਵਰ ਖੁਦਾ ਬਾਪ, ਜੋ ਵੀ ਵਚਨ ਬੋਲਿਆ ਜਾਵੇ ਤੇਰੇ ਵੱਲੋਂ ਹੋਵੇ। ਮੇਰੇ ਮਹਾਨ ਪਰਮੇਸ਼ਵਰ, ਹਰ ਇੱਕ ਦੀ ਜ਼ਿੰਦਗੀ 'ਚ ਕੰਮ ਕਰੇ ਮੇਰੇ ਪਿਤਾ, 30 ਨਹੀਂ 60 ਨਹੀਂ ਬਲਕਿ 100 ਗੁਣਾ ਆਸ਼ੀਸ਼ ਲੈ ਕੇ ਆਵੇ। ਮੇਰੇ ਮਹਾਨ ਪਿਤਾ, ਦਇਆ ਕਰ, ਤੇਰੇ ਹੀ ਪਾਕ ਪਵਿੱਤਰ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਯਸ਼ਾਯਾਹ 41 ਦਾ 10। ਵਚਨ ਕੀ ਕਹਿ ਰਿਹਾ? ਨਾ ਡਰ, ਕਿਉਂ ਜੋ ਮੈਂ ਤੇਰੇ ਅੰਗ ਸੰਗ ਹਾਂ। ਨਾ ਘਬਰਾ, ਕਿਉਂ ਜੋ ਮੈਂ ਤੇਰਾ ਪਰਮੇਸ਼ਵਰ ਹਾਂ। ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਹਾਂ, ਮੈਂ ਤੇਰੀ ਸਹਾਇਤਾ ਕਰਾਂਗਾ। ਮੈਂ ਤੈਨੂੰ ਆਪਣੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ। ਪਰਮੇਸ਼ਰ ਦਾ ਬਚਨ ਇਸ ਕੀ ਕਹਿ ਰਿਹਾ? ਆਪਾਂ ਬਹੁਤ ਕਮਜ਼ੋਰ ਹਾਂ, ਇਸ ਲਈ ਪ੍ਰਭੂ ਨੇ ਇਸ ਵਚਨ ਦੇ ਵਿੱਚ ਕਿਹਾ ਕਿ ਮੈਂ ਤੈਨੂੰ ਜ਼ੋਰ ਬਖਸ਼ਾਂਗਾ। ਹਾਲੇਲੂਇਆ। ਜਿਸ ਤਰ੍ਹਾਂ ਰਸੂਲਾਂ ਦੇ ਕਰਤੱਵ ਵਿੱਚ ਲਿਖਿਆ ਹੈ, ਜਦ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ, ਜ਼ੋਰ ਪਾਓਗੇ। ਜਦ ਪਵਿੱਤਰ ਆਤਮਾ ਆਵੇਗਾ ਤਾਂ ਸਭ ਤੋਂ ਪਹਿਲਾ ਕੰਮ ਕੀ ਕਰੇਗਾ? ਆਪਾਂ ਨੂੰ ਬਲ ਦੇਵੇਗਾ, ਕਿਉਂ ਜੋ ਆਪਾਂ ਬਹੁਤ ਕਮਜ਼ੋਰ ਹਾਂ। ਇਸ ਲਈ ਵਚਨ ਕਹਿੰਦਾ ਹੈ ਕਿ ਮੈਂ ਪਰਮੇਸ਼ਵਰ ਦੇ ਜ਼ੋਰ ਨਾਲ ਸਭ ਕੁਝ ਕਰ ਸਕਦਾ ਹਾਂ। ਹਾਲੇਲੂਇਆ। ਪ੍ਰਭੂ ਕਹਿੰਦਾ ਕਿ ਮੈਂ ਤੈਨੂੰ ਬਲ ਦੇਵਾਂਗਾ, ਮੈਂ ਤੁਹਾਡੇ ਅੰਗ ਸੰਗ ਰਹਾਂਗਾ। ਪਰਮੇਸ਼ਰ ਆਪਣੇ ਨਾਲ ਵਾਅਦਾ ਕਰਦੇ ਆ ਕਿ ਮੈਂ ਤੇਰੀ ਸਹਾਇਤਾ ਕਰਾਂਗਾ, ਮੈਂ ਤੇਰੀ ਰੱਖਿਆ ਕਰਾਂਗਾ, ਮੈਂ ਹਮੇਸ਼ਾ ਤੇਰੇ ਅੰਗ ਸੰਗ ਰਹਾਂਗਾ। ਇਨਸਾਨ ਆਪਣੇ ਨਾਲ ਕੀਤੇ ਵਾਅਦੇ ਤੋਂ ਮੁੱਕਰ ਸਕਦਾ, ਇਨਸਾਨ ਆਪਣੇ ਨਾਲ ਕੀਤੇ ਵਾਅਦੇ ਤੋਂ ਅਸਫਲ ਹੋ ਸਕਦਾ, ਪਰ ਪਰਮੇਸ਼ਵਰ ਆਪਣੇ ਵਾਅਦੇ ਕਦੇ ਨਹੀਂ ਭੁੱਲਦਾ, ਨਾ ਉਹ ਕਦੇ ਮੁੱਕਰਦਾ ਹੈ। ਉਹ ਹਮੇਸ਼ਾ ਆਪਣੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਦਾ ਹੈ। ਹਾਲੇਲੂਇਆ। ਅੱਗੇ ਪਰਮੇਸ਼ਵਰ ਕੀ ਕਹਿੰਦੇ ਹਨ ਇਸ ਵਚਨ ਦੇ ਵਿੱਚ ਕਿ ਮੈਂ ਤੈਨੂੰ ਆਪਣੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ। ਆਪਾਂ ਅਕਸਰ ਦੇਖਦੇ ਹਾਂ ਕਿ ਰੋਡਾਂ 'ਤੇ ਐਕਸੀਡੈਂਟ ਹੁੰਦੇ ਨੇ, ਬੜੇ ਭਿਆਨਕ, ਕਿੰਨਾ ਨੁਕਸਾਨ ਹੁੰਦਾ ਉਹਨਾਂ ਦੇ ਵਿੱਚ। ਪਰ ਸਾਡਾ ਪਰਮੇਸ਼ਰ ਕੀ ਕਹਿੰਦਾ ਹੈ ਕਿ ਮੈਂ ਤੈਨੂੰ ਆਪਣੇ ਫਤਿਹਮੰਦ ਹੱਥ ਨਾਲ ਸੰਭਾਲ ਕੇ ਰੱਖਾਂਗਾ, ਤੇਰੀ ਰੱਖਿਆ ਕਰਾਂਗਾ। ਇਸ ਲਈ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਡਰਨਾ ਨਹੀਂ ਚਾਹੀਦਾ। ਸਾਨੂੰ ਹਮੇਸ਼ਾ ਪਰਮੇਸ਼ਰ 'ਤੇ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਸਾਨੂੰ ਸੰਭਾਲਦਾ ਹੈ।
ਸੋ ਆਪਾਂ ਨੂੰ ਪਰਮੇਸ਼ਰ ਦੇ ਵਚਨ 'ਤੇ ਭਰੋਸਾ ਕਰਨਾ ਹੈ, ਵਿਸ਼ਵਾਸ ਕਰਨਾ ਹੈ ਕਿ ਜੋ ਸਾਡੇ ਨਾਲ ਵਾਅਦਾ ਕਰਦਾ ਹੈ ਉਸ ਨੂੰ ਪੂਰਾ ਕਰਦਾ ਹੈ। ਉਹ ਹਮੇਸ਼ਾ ਸਾਡੀ ਸਹਾਇਤਾ ਕਰਦਾ ਹੈ। ਆਪਾਂ ਨੂੰ ਹਮੇਸ਼ਾ ਪਰਮੇਸ਼ਰ ਦੇ ਵਚਨਾਂ 'ਤੇ ਭਰੋਸਾ ਰੱਖਣਾ ਚਾਹੀਦਾ। ਉਹ ਅਕਸਰ ਆਪਣੇ ਕੀਤੇ ਹੋਏ ਵਾਅਦੇ ਭੁੱਲ ਜਾਂਦੇ ਹਾਂ, ਆਪਾਂ ਨੂੰ ਯਾਦ ਨਹੀਂ ਰਹਿੰਦੇ ਕਿ ਜਦੋਂ ਆਪਾਂ ਕੁਛ ਪਰਮੇਸ਼ਰ ਤੋਂ ਲੈਣਾ ਹੁੰਦਾ ਵਾ, ਉਦੋਂ ਆਪਾਂ ਕਹਿ ਦਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰੇ ਨਾਲ ਆਹ ਕਰਾਂਗਾ, ਤੇਰੇ ਲਈ ਆਹ ਕਰਾਂਗਾ। ਪਰ ਜਦੋਂ ਚੀਜ਼ ਆਪਾਂ ਨੂੰ ਮਿਲ ਜਾਂਦੀ ਆ, ਉਦੋਂ ਆਪਾਂ ਕੀ ਕਰਦੇ ਹਾਂ? ਪਰਮੇਸ਼ਰ ਨਾਲ ਕੀਤੇ ਹੋਏ ਵਾਅਦੇ ਭੁੱਲ ਜਾਂਦੇ ਹਾਂ। ਪਰ ਸਾਡਾ ਪਰਮੇਸ਼ਵਰ ਇੱਦਾਂ ਨਹੀਂ ਕਰਦਾ, ਉਹ ਹਮੇਸ਼ਾ ਆਪਣੇ ਕੀਤੇ ਹੋਏ ਵਾਅਦਿਆਂ 'ਤੇ ਖਰਾ ਉਤਰਦਾ ਹੈ। ਸੋ ਆਓ ਆਪਾਂ ਇਸ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਹੇ ਪਰਮੇਸ਼ਵਰ, ਤੂੰ ਮੈਨੂੰ ਚੁਣਿਆ, ਤੇਰਾ ਧੰਨਵਾਦ ਹੈ। ਤੂੰ ਮੇਰੀ ਸਹਾਇਤਾ ਕਰਦਾ ਹੈ ਖੁਦਾਵੰਦ, ਤੇਰੀ ਮਹਿਮਾ ਕਰਦੇ ਹਾਂ। ਤੂੰ ਮੈਨੂੰ ਸੰਭਾਲਦਾ ਹੈ, ਤੇਰਾ ਧੰਨਵਾਦ। ਤੂੰ ਮੇਰੇ ਨਾਲ ਰਹਿ ਕੇ ਮੇਰੇ ਹਰ ਕੰਮ ਵਿੱਚ ਮੇਰੀ ਸਹਾਇਤਾ ਕਰਦਾ ਹੈ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ। ਮਹਾਨ ਪਰਮੇਸ਼ਵਰ, ਦਇਆ ਕਰ ਆਪਣੇ ਬੱਚਿਆਂ 'ਤੇ ਮੇਰੇ ਪਿਤਾ। ਸੱਚਮੁੱਚ ਖੁਦਾਵੰਦ ਆਪਣੇ ਬੱਚਿਆਂ ਦੀ ਰੱਖਿਆ ਕਰ, ਹਿਫਾਜ਼ਤ ਕਰ ਮੇਰੇ ਖੁਦਾਵੰਦ, ਕਿਉਂਕਿ ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾ। ਖੁਦਾਵੰਦ, ਤੂੰ ਆਪਣੇ ਵਾਅਦੇ ਤੋਂ ਕਦੇ ਨਹੀਂ ਮੁੱਕਰਦਾ ਮੇਰੇ ਮਹਾਨ ਖੁਦਾਵੰਦ, ਤੇਰੇ ਵਾਅਦੇ ਸੱਚੇ ਨੇ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਵਰ, ਅੱਜ ਜੋ ਵੀ ਵਚਨ ਹੈ ਮੇਰੇ ਖੁਦਾਵੰਦਾ, ਮਹਾਨ ਪਿਤਾ, ਇਸ ਦੇ ਜ਼ਰੀਏ 30 ਨਹੀਂ, 60 ਨਹੀਂ, ਬਲਕਿ 100 ਗੁਣਾ ਆਸ਼ੀਸ਼ ਬਰਕਤ ਦੇ ਮੇਰੇ ਖੁਦਾਵੰਦ। ਆਪਣੇ ਹਰ ਇੱਕ ਜਨ ਦੇ ਨਾਲ ਰਹਿ ਮੇਰੇ ਖੁਦਾ ਬਾਪ, ਸਹਾਇਤਾ ਕਰ ਮੇਰੇ ਖੁਦਾ ਬਾਪ, ਰੱਖਿਆ ਕਰ ਮੇਰੇ ਮਹਾਨ ਪਰਮੇਸ਼ਰ ਆਪਣੇ ਬੱਚਿਆਂ ਦੀ। ਮੇਰੇ ਪ੍ਰਭੂ ਜੀ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਖੁਦਾਵੰਦਾ, ਜੋ ਭਾਈ ਭੈਣ ਦੁਖੀ ਜਾਂ ਬਿਮਾਰ ਨੇ ਮੇਰੇ ਪਿਤਾ, ਉਹਨਾਂ ਨੂੰ ਚੰਗਿਆਈ ਬਖਸ਼ ਮੇਰੇ ਮਹਾਨ ਪਿਤਾ। ਦਇਆ ਕਰ ਮੇਰੇ ਖੁਦਾਵੰਦਾ, ਚੰਗੇ ਹੋ ਜਾਣ ਤੇਰੇ ਸਾਮਰਥੀ ਨਾਮ ਦੇ ਵਿੱਚ, ਤੇਰੇ ਵਚਨ ਦੇ ਦੁਆਰਾ ਚੰਗੇ ਹੋ ਜਾਣ ਮੇਰੇ ਖੁਦਾਵੰਦਾ। ਤੇਰੇ ਬੱਚੇ ਨਸ਼ੇ 'ਚ ਨੇ ਮੇਰੇ ਖੁਦਾਵੰਦਾ, ਨਸ਼ੇ ਦੀ ਗੰਦੀ ਆਤਮਾ 'ਚ ਨੇ ਮੇਰੇ ਖੁਦਾਵੰਦਾ, ਅੱਜ ਉਹਨਾਂ ਲਈ ਦੁਆ ਪ੍ਰਾਰਥਨਾ ਕਰਦੇ ਹਾਂ ਕਿ ਨਸ਼ੇ ਦੀ ਗੰਦੀ ਭੈੜੀ ਆਤਮਾ ਉਹਨਾਂ ਦੇ ਸਰੀਰਾਂ ਵਿੱਚ, ਉਹਨਾਂ ਦੀਆਂ ਜ਼ਿੰਦਗੀਆਂ 'ਚ, ਉਹਨਾਂ ਦੇ ਘਰ ਪਰਿਵਾਰਾਂ 'ਚ ਦੂਰ ਹੋ ਜਾਵੇ ਮੇਰੇ ਪਿਤਾ। ਤੇਰੇ ਨਾਮ ਦੇ ਵਿੱਚ ਚੰਗੇ ਹੋ ਜਾਣ ਉਹ ਮੇਰੇ ਮਹਾਨ ਪਿਤਾ। ਖੁਦਾਵੰਦਾ, ਜਿਸ ਘਰਾਂ ਦੇ ਵਿੱਚ ਬਰਕਤ ਨਹੀਂ, ਆਸ਼ੀਸ਼ ਨਹੀਂ ਮੇਰੇ ਖੁਦਾ ਬਾਪ, ਉਹਨਾਂ ਦੇ ਲਈ ਵੀ ਦੁਆ ਪ੍ਰਾਰਥਨਾ ਕਰਦੇ ਹਾਂ ਤੇਰੇ ਅੱਗੇ ਮੇਰੇ ਖੁਦਾਵੰਦ, ਤੇਰੇ ਅੱਗੇ ਮਿੰਨਤ ਕਰਦੇ ਹਾਂ ਮੇਰੇ ਪਿਤਾ, ਅੱਜ ਉਹਨਾਂ ਘਰਾਣਿਆਂ ਦੇ ਵਿੱਚ ਦੁੱਗਣੀ ਆਸ਼ੀਸ਼ ਬਰਕਤ ਆਵੇ ਮੇਰੇ ਖੁਦਾ ਬਾਪ। ਮਹਾਨ ਪਿਤਾ, ਜੋ ਭੈਣ ਭਾਈ ਅੱਜ ਬੁਰੇ ਵਕਤ ਵਿੱਚੋਂ ਲੰਘ ਰਹੇ ਨੇ ਮੇਰੇ ਖੁਦਾਵੰਦਾ, ਜੋ ਭੈਣ ਭਾਈ ਅੱਜ ਬਿਮਾਰੀ ਦੀ ਹਾਲਤ ਵਿੱਚ ਨੇ ਮੇਰੇ ਖੁਦਾਵੰਦਾ, ਅੱਜ ਤੋਂ ਬਾਅਦ ਇਹ ਦਿਨ ਨਾ ਦੇਖਣ ਮੇਰੇ ਖੁਦਾਵੰਦਾ, ਅੱਜ ਤੋਂ ਬਾਅਦ ਬਿਮਾਰੀ ਨਾ ਦੇਖਣ ਮੇਰੇ ਖੁਦਾ ਬਾਪ, ਅੱਜ ਤੋਂ ਬਾਅਦ ਉਹ ਤੇਰੇ ਨਾਮ ਦੇ ਵਿੱਚ ਚੰਗੇ ਹੋ ਗਏ ਨੇ ਮੇਰੇ ਮਹਾਨ ਪਿਤਾ। ਖੁਦਾਵੰਦਾ, ਜੋ ਬੱਚੇ ਪੜ੍ਹਾਈ ਦੇ ਵਿੱਚ ਵੀਕ ਨੇ ਮੇਰੇ ਮਹਾਨ ਪਰਮੇਸ਼ਰ, ਉਹਨਾਂ ਨੂੰ ਵੀ ਤੂੰ ਗਿਆਨ ਦੇ, ਬੁੱਧੀ ਵਾਲਾ ਆਤਮਾ ਦੇ ਮਹਾਨ ਪਿਤਾ। ਦਇਆ ਕਰ ਉਹਨਾਂ 'ਤੇ, ਤਰਸ ਕਰ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਵਰ, ਤੇਰੇ ਸਾਮਰਥੀ ਨਾਮ ਦੇ ਵਿੱਚ ਮੇਰੇ ਖੁਦਾਵੰਦਾ ਚੰਗੇ ਹੋ ਜਾਣ ਮੇਰੇ ਮਹਾਨ ਪ੍ਰਭੂ, ਜੋ ਗਿਆਨ ਪਾਉਣ ਮੇਰੇ ਮਹਾਨ ਪਿਤਾ।
ਤਰਸ ਕਰ ਮੇਰੇ ਖੁਦਾਵੰਦ ਆਪਣੇ ਬੱਚਿਆਂ ਤੇ। ਮਹਾਨ ਪਰਮੇਸ਼ਵਰ, ਤੇਰਾ ਵਚਨ ਕਹਿੰਦਾ ਹੈ ਕਿ ਜੋ ਕੁਝ ਤੁਸੀਂ ਮੇਰੇ ਨਾਮ ਦੇ ਵਿੱਚ ਮੇਰੇ ਤੋਂ ਮੰਗੋਗੇ, ਮੈਂ ਉਹ ਤੁਹਾਡੇ ਲਈ ਕਰਾਂਗਾ। ਮਹਾਨ ਪਿਤਾ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜੋ ਕੁਝ ਦੁਆ ਪ੍ਰਾਰਥਨਾ ਦੇ ਵਿੱਚ ਤੇਰੇ ਤੋਂ ਮੰਗਿਆ, ਤੂੰ ਉਹ ਸਾਨੂੰ ਦੇ ਦਿੱਤਾ ਹੈ ਮੇਰੇ ਖੁਦਾਵੰਦਾ, ਔਰ ਅਸੀਂ ਉਹ ਪਾ ਲਿਆ ਹੈ। ਮਹਾਨ ਪਿਤਾ, ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ। ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਖੁਦਾ ਬਾਪ। ਐ ਮੇਰੇ ਮਹਾਨ ਪਰਮੇਸ਼ਵਰ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਹੀ ਸਮਰਥ ਨਾਮ ਨੂੰ ਮਿਲੇ। ਤੇਰੇ ਮਿੱਠੇ ਪਿਆਰੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।